ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ 25 ਜੁਲਾਈ ਨੂੰ, ਕਿਸ ਇਲਾਕੇ ਵਿੱਚ ਮੀਂਹ ਦੇ ਅਲਰਟ ਜਾਰੀ ਹੋਏ ਨੇ, ਮੌਸਮ ਵਿਭਾਗ ਦੇ ਅਲਰਟ ਕੀ ਕਹਿ ਰਹੇ ਨੇ, ਲਗਾਤਾਰ ਅਲਰਟ ਫੇਲ ਹੁੰਦੇ ਦਿਖਾਈ ਦੇ ਰਹੇ ਨੇ, ਕੀ ਅੱਜ ਜੋ ਅਲਰਟ ਜਾਰੀ ਹੋਏ ਨੇ ਕੀ ਉਹ ਪੰਜਾਬ ਦੇ ਵਿੱਚ ਅਸਰ ਕਰਨਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ। ਤੇ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਅਗਰ ਤੁਸੀਂ ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ ਤਾਂ ਇੱਕ ਛੋਟਾ ਜਿਹਾ ਯਤਨ ਕਰਿਓ, ਇੱਕ ਬੂਟਾ ਲਗਾਉਣ ਦੀ ਜ਼ਰੂਰ ਕਿਰਪਾਲਤਾ ਕਰ ਦਿਓ, ਕਿਉਂਕਿ ਮੌਸਮ ਦੇ ਵਿੱਚ ਬਹੁਤ ਵੱਡਾ ਬਦਲਾਅ ਪੰਜਾਬ ਦੇ ਵਿੱਚ ਆ ਚੁੱਕਿਆ ਹੈ। ਪਿਛਲੇ ਸਾਲ ਹੜ੍ਹਾਂ ਦੀ ਮਾਰ ਦੇ ਨਾਲ 90% ਪੰਜਾਬ ਦੇ ਵਿੱਚ ਮੀਂਹ ਦੇ ਹੜ੍ਹ ਦੇ ਹਾਲਾਤ ਬਣੇ ਹੋਏ ਸੀ। ਇਸ ਵਾਰ ਆਪਾਂ ਗੱਲ ਕਰ ਲਈਏ 90% ਪੰਜਾਬ ਸੋਕੇ ਦੀ ਮਾਰ ਦੇ ਅੰਦਰ ਦਿਖਾਈ ਦੇ ਰਿਹਾ। ਤੁਸੀਂ ਇੱਕ ਛੋਟਾ ਜਿਹਾ ਇੱਕ ਬੂਟਾ ਲਗਾ ਕੇ, ਕੋਈ ਫਲ ਵਾਲਾ, ਕੋਈ ਹਵਾ ਵਾਲਾ, ਕੋਈ ਛਾਂ ਵਾਲਾ ਬੂਟਾ ਲਗਾ ਕੇ ਤੁਸੀਂ ਇੱਕ ਆਪਣਾ ਯੋਗਦਾਨ ਪੰਜਾਬ ਦੇ ਭਵਿੱਖ ਦੇ ਬਚਾਉਣ ਦੇ ਲਈ ਜ਼ਰੂਰ ਪਾ ਸਕਦੇ ਹੋ। ਹੁਣ ਦੇਖ ਲੈਂਦੇ ਤਾਜ਼ਾ ਸੈਟਲਾਈਟ ਇਮੇਜ ਕੀ ਕਹਿੰਦੀ ਹੈ ਜੀ। ਇਮੇਜ ਦੇਖਣ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਸ਼ੁਰੂਆਤੀ ਟਾਈਮ ਦੇ ਵਿੱਚ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਪਾਕਿਸਤਾਨ ਵਾਲੀ ਸਾਈਡ ਤੋਂ ਗੁਰਦਾਸਪੁਰ ਤੋਂ ਲੈ ਕੇ ਆਪਣੀ ਮਾਲਵੇ ਦੀ ਬੈਲਟ ਨੂੰ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ। ਮਾਝਾ ਮਾਲਵਾ ਬੈਲਟ ਪ੍ਰੋਪਰ ਕਵਰ ਹੁੰਦੀ ਦਿਖਾਈ ਦੇ ਰਹੀ ਹੈ। ਸਾਰੇ ਜ਼ਿਲ੍ਹੇ ਇਸ ਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ ਤੇ ਹੌਲੀ ਹੌਲੀ ਇਹ ਸੈਂਟਰਲ ਪੰਜਾਬ ਤੋਂ ਹੁੰਦਾ ਹੋਇਆ ਦੁਆਬੇ ਵੱਲ ਕਵਰ ਹੁੰਦਾ ਦਿਖਾਈ ਦੇ ਰਿਹਾ। ਅਗਰ ਗੱਲ ਕਰ ਲਈਏ ਸਿਸਟਮ ਦੀ ਤਾਂ ਲਗਭਗ ਵਧੀਆ ਅਲਰਟ ਜਾਰੀ ਹੋਏ ਨੇ। ਹੁਣ ਅਸੀਂ ਅਲਰਟ ਦੇਖ ਲੈਂਦੇ ਕੀ ਜਾਰੀ ਹੋਏ ਨੇ ਮੌਸਮ ਵਿਭਾਗ ਦੇ ਅੱਜ ਦੇ ਦਿਨ ਦੇ ਲਈ। ਤੁਸੀਂ ਦੇਖ ਸਕਦੇ ਹੋ ਜੀ, 24 ਤਰੀਕ ਲੰਘ ਚੁੱਕੀ ਹੈ। ਅੱਜ 25 ਤਰੀਕ ਦੀ ਗੱਲ ਕਰੀਏ ਤਾਂ ਬਹੁਤ ਭਾਰੀ ਮੀਂਹਾਂ ਦੇ ਅਲਰਟ ਜਾਰੀ ਹੋਏ ਨੇ। ਉਮੀਦ ਕਰਾਂਗੇ ਕਿ ਇਹ ਅਲਰਟ ਜਲਦ ਤੋਂ ਜਲਦ ਸੱਚੇ ਹੋਣ, ਕਿਉਂਕਿ ਲਗਾਤਾਰ ਅਲਰਟ ਫੇਲ ਹੁੰਦੇ ਦਿਖਾਈ ਦੇ ਰਹੇ ਨੇ। ਹੈਵੀ ਰੇਨ, ਥੰਡਰਸਟੋਰਮ, ਲਾਈਟਨਿੰਗ ਤੇ ਆਈਸੋਲੇਟਡ ਪਲੇਸਸ ਤੇ ਹੋਣ ਦੇ ਚਾਂਸ ਅੱਜ ਦੇ ਦਿਨ ਬਣਦੇ ਦਿਖਾਈ ਦੇ ਰਹੇ ਨੇ। ਉਮੀਦ ਕਰਾਂਗੇ ਕਿ ਇਹ ਅੱਜ ਸਹੀ ਤਰੀਕੇ ਨਾਲ ਅਲਰਟ ਅਗਰ ਜਾਰੀ ਹੋਣ ਦੇ ਨਾਲ ਨਾਲ ਅਗਰ ਇਹ ਸਹੀ ਤਰੀਕੇ ਨਾਲ ਮੀਂਹ ਵੀ ਪੈਂਦੇ ਨੇ ਤਾਂ ਪੰਜਾਬ ਵਾਸੀਆਂ ਨੇ ਗਰਮੀ ਤੋਂ ਰਾਹਤ ਮਿਲਣ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਜੋ ਵੀ ਦੁਪਹਿਰ ਦੀ ਅਪਡੇਟ ਜਾਂ ਸ਼ਾਮ ਦੀ ਅਪਡੇਟ ਹੋਵੇਗੀ, ਚੈਨਲ 'ਤੇ ਨਵੀਂ ਵੀਡੀਓ ਵਿੱਚ ਮਿਲ ਜਾਵੇਗੀ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਉੱਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।